ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਡੀਸੀ ਸਾਹਿਬ ਨਾਲ ਜੋ ਮੀਟਿੰਗ ਹੋਈ ਆ ਪਾਵਨ ਵਾਲਮੀਕ ਤੀਰਥ ਦੀ ਮਰਜ਼ਾਦਾ ਵਾਸਤੇ, ਕਿ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਕਈ ਸੰਤ ਉੱਥੇ ਜਿਹੜੇ ਉਹ ਨਜਾਇਜ਼ ਆਣ ਕੇ ਬੈਠਦੇ ਆ ਤੇ ਕਈ ਬੈਠਣਾ ਚਾਹੁੰਦੇ ਆ। ਉਹ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਜਿਹੜਾ ਉਹ ਚੇਤਾਵਨੀ ਦਿੱਤੀ ਆ ਕਿ ਜਿਹਨੂੰ ਵੀ ਉੱਥੇ ਬਿਠਾ ਲੈਣਾ ਵਾ, ਜਿਹਨੂੰ ਵੀ ਜ਼ਿੰਮੇਵਾਰੀ ਦੇਣੀ ਆ, ਸਾਨੂੰ ਪੁੱਛ ਕੇ ਬਿਠਾਈ ਜਾਵੇ, ਕਿਉਂਕਿ ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੇ ਦੋ ਜਿਹੜੇ ਸੰਤ ਨੇ ਸੇਵਾ ਕਰ ਰਹੇ, ਧੂਣਾ ਸਾਹਿਬ ਤੇ ਗੁਰੂ ਗਿਆਨਨਾਥ ਆਸ਼ਰਮ, ਉਹਦੇ ਨਾਲ ਨਾਲ ਦੂਜਾ ਜਿਹੜਾ ਕਮਿਸ਼ਨਰ ਸਾਹਿਬ ਜੀ ਨੂੰ ਵੀ ਮਿਲੇ ਆ ਕਿ ਜਿਹੜੀ ਪਾਵਨ ਵਾਲਮੀਕ ਤੀਰਥ ਦੇ ਨਾਂ ਤੇ ਲੈ ਕੇ ਠੱਗੀਆਂ ਮਾਰ ਰਹੇ ਆ, ਉਹਨਾਂ ਦੇ ਉੱਤੇ ਵੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇ ਤੇ ਕੋਈ ਵੀ ਜਿਹੜਾ ਧਰਨਾ ਨਹੀਂ ਲਾਏਗਾ। ਜਦ ਤੱਕ ਪਾਵਨ ਵਾਲਮੀਕ ਤੀਰਥ ਵੱਲੋਂ ਆਗਿਆ ਨਹੀਂ ਹੋਊਗੀ, ਉਹ ਧਰਨਾ ਨਹੀਂ ਲਾਇਆ ਜਾਏਗਾ। ਜਿਹੜਾ ਲਾਊਗਾ, ਉਹ ਤੇ ਕਾਨੂੰਨੀ ਕਾਰਵਾਈ ਹੋਏਗੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਰ ਹਰ ਵਾਲਮੀਕੀ। ਅੱਜ ਮਾਨਯੋਗ ਡੀਸੀ ਸਾਹਿਬ ਨਾਲ ਵੀ ਇੱਕ ਮੀਟਿੰਗ ਸੰਤ ਸਮਾਜ ਦੀ ਹੋਈ, ਦੂਜੀਆਂ ਸੰਸਥਾਵਾਂ ਵੀ ਸੀਗੀਆਂ। ਇਹੀ ਨਿਰਣਾ ਲਿਆ ਗਿਆ ਕਿ ਜਿਹੜੀ ਪਾਵਨ ਬਾਲਮੀਕੀ ਤੀਰਥ ਗੋਲਡਨ ਮੂਰਤੀ ਲਾਗੇ ਗੱਦੀ ਹੈ, ਉਹਦੇ ਉੱਤੇ ਕਿਸੇ ਨੂੰ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਦੋ ਸੰਤ ਹੈ, ਸਤਿਗੁਰ ਗਿਆਨ ਆਸ਼ਰਮ ਜੀ ਤੇ ਭਗਵਾਨ ਬਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ। ਦੋ ਸੰਤਾਂ ਨੇ ਸੁਪਰੀਮ ਕੋਰਟ ਤੱਕ ਇਹ ਲੜਾਈ ਲੜੀ, ਸਾਰੇ ਕੇਸ ਲੜੇ। ਲੜਨ ਤੋਂ ਬਾਅਦ ਫਿਰ ਪਵਿੱਤਰ ਸਰੋਵਰ ਦੇ ਵਿੱਚ ਮੰਦਿਰ ਬਣਿਆ। ਲੇਕਿਨ ਕਈ ਕੜਾਮ ਚੌਧਰੀ, ਕੋਈ ਦਾਸੀ, ਕੋਈ ਪਲਾਖੀ, ਕੋਈ ਕੁਛ, ਕੋਈ ਕੁਛ ਆ ਕੇ ਇੱਥੇ ਬੈਠਣ ਦੀ ਕੋਸ਼ਿਸ਼ ਕਰਦਾ। ਭਗਵਾਨ ਬਾਲਮੀਕੀ ਆਸ਼ਰਮ ਧੂਣਾ ਟਰਸਟ ਇਹ ਬਰਦਾਸ਼ਤ ਨਹੀਂ ਕਰਿਆ ਕਿਸੇ ਨੇ ਵੀ। ਦੋ ਸੰਤ ਹੈ, ਉਹਨਾਂ ਦੀ ਇਜਾਜ਼ਤ ਤੋਂ ਬਗੈਰ ਕੋਈ ਨਹੀਂ ਬੈਠ ਸਕਦਾ। ਦੂਸਰੀ ਬੇਨਤੀ ਕੀਤੀ ਹੈ ਕਿ ਕੁਛ ਆਪਣੇ ਗੱਡੀਆਂ ਦੇ ਨਾਲ ਲਾਲ ਰੰਗ ਦੀਆਂ ਪਲੇਟਾਂ ਲਾਈ ਫਿਰਦੇ ਆ, ਕੋਈ ਆਪਣੇ ਆਪ ਨੂੰ ਨਾਥ ਖਵਾਈ ਫਿਰਦੇ ਆ, ਕੁਛ ਇਨ ਨਾ ਤੀਰਥ ਦੇ ਨਾਂ ਦੇ ਉੱਤੇ ਤੀਰਥ ਤੋਂ ਆਏ ਠੱਗੀਆਂ ਮਾਰਦੇ ਆ।
ਉਹ ਮਿਲਦੇ ਰਹੋ।
ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹ ਡੈਪੂਟੇਸ਼ਨ ਮਾਨਯੋਗ ਪੁਲਿਸ ਕਮਿਸ਼ਨ ਨੂੰ ਵੀ ਮਿਲਿਆ, ਉਹਨਾਂ ਨੂੰ ਵੀ ਦੱਸਿਆ ਕਿ ਮਤਲਬ ਇਹਨਾਂ ਤੋਂ ਸੁਚੇਤ ਰਹਿਣ, ਠੱਗਾਂ ਦੀ ਠੱਗਬਾਜ਼ੀ ਨਹੀਂ ਚੱਲਣ ਦਿੱਤੀ ਜਾਵੇਗੀ। ਕੋਈ ਬੱਤੀ ਲੱਖ ਦੀ ਠੱਗੀ, ਕੋਈ ਤਿੰਨ ਲੱਖ ਦੀ ਠੱਗੀ, ਕੋਈ ਪੰਜ ਲੱਖ ਦੀ ਠੱਗੀ। ਸਮਾਜ ਨੂੰ ਬਚਾਉਣ ਦੇ ਵਾਸਤੇ ਅੱਜ ਉਪਰਾਲਾ ਸ਼ੁਰੂਆਤ ਹੋ ਗਈ ਆ। ਜੇਕਰ ਕਿਸੇ ਨੇ ਗੈਰ ਕਾਨੂੰਨੀ ਕੰਮ ਕੀਤਾ ਜਾਂ ਤੀਰਥ ਦਾ ਨਾਮ ਵਰਤਿਆ ਤੇ ਉਹ ਵਾਂਝਿਆ ਨਹੀਂ ਜਾਏਗਾ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਧੰਨਵਾਦ।
ਅੱਜ ਸਮਾਜ ਦੇ ਸਮਾਜ ਦੇ ਜਿੰਨੇ ਵੀ ਅ, ਸੋਚ ਵਾਲੇ, ਵਧੀਆ ਸੋਚ ਵਾਲੇ ਲੋਕ ਅੱਜ ਇਕੱਠੇ ਹੋਏ ਸੀ ਔਰ ਸੰਤ ਗਿਰਧਾਰੀ ਨਾਥ ਮਹਾਰਾਜ ਜੀ, ਸੰਤ ਮਲਕੀਤ ਨਾਥ ਮਹਾਰਾਜ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ ਫੈਸਲਾ ਹੋਇਆ ਜਿਹੜਾ ਸੀਪੀ ਸਾਹਿਬ ਨੂੰ ਜਾਣੂ ਕਰਾਉਣ ਲੱਗੇ ਆ ਕਿ ਪਰਮਾਤਮਾ ਦਾ ਤੀਰਥ ਦਾ ਨਾਂ ਲੈ ਕੇ ਔਰ ਸਾਡੇ ਡੇਰਿਆਂ ਦਾ ਨਾਂ ਲੈ ਕੇ ਜਿਹੜੇ ਲੋਕ ਠੱਗੀਆਂ ਮਾਰ ਰਹੇ ਨੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਉਣ ਵਾਸਤੇ ਔਰ ਨਾਲ ਨਾਲ ਕੋਈ ਵੀ ਵਿਅਕਤੀ ਆਪਣੇ ਤੌਰ ਤੇ ਬੰਦ ਦੀ ਕਾਲ ਕਰਨੀ ਜਾਂ ਕਿਸੇ ਨੂੰ ਪਰੇਸ਼ਾਨ ਕਰਨਾ, ਉਹ ਸਾਰੀਆਂ ਚੀਜ਼ਾਂ ਨਹੀਂ ਹੋਣਗੀਆਂ। ਉਸ ਉਹਦੀ ਇਜਾਜ਼ਤ ਹੈ ਜਿਹੜੀ ਆਪਣਾ ਕੇਸ, ਜਿਹੜੀ ਆਪਣੀ ਜਿਹੜੀ ਗੱਲ ਆ, ਉਹ ਸਾਡੇ ਸੰਤ ਸਮਾਜ ਕੋ, ਸੰਤ ਮਲਕੀਤ ਨਾਥ ਮਹਾਰਾਜ ਜੀ ਕੋ, ਸੰਤ ਗਿਰਧਾਰੀ ਨਾਥ ਮਹਾਰਾਜ ਜੀ ਕੋ, ਸਮਾਜ ਕੋਲ ਰੱਖਣਗੇ ਤੇ ਉਸ ਤੋਂ ਬਾਅਦ ਹੀ ਉਹ ਫੈਸਲਾ ਕੀਤਾ ਜਾਏਗਾ ਕਿ ਧਰਨਾ ਲੱਗਣਾ ਹੈ ਜਾਂ ਨਹੀਂ, ਜਿਹਦੇ ਨਾਲ ਇਹ ਜਿਹੜੇ ਲੁਟੇਰੇ ਇਹਨਾਂ ਦੇ ਉੱਤੇ ਰੋਕਥਾਮ ਹੋ ਸਕੇਗੀ। ਜਾਂ
ਅੱਜ ਸੰਤ ਸਮਾਜ ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ, ਸਤਿਗੁਰੂ ਮਲਕੀਤ ਨਾਥ ਜੀ ਮਹਾਰਾਜ, ਉਹਨਾਂ ਦੇ ਆਦੇਸ਼ ਦੇ ਨਾਲ ਔਰ ਉਹਨਾਂ ਦੀ ਰਹਿਨੁਮਾਈ ਦੇ ਅਧੀਨ ਜਿਹੜਾ ਅੱਜ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ, ਸੋ ਜਿਸ ਦੇ ਵਿੱਚ ਕਿ ਬਹੁਤ ਸਾਰੀਆਂ ਜਥੇਬੰਦੀਆਂ ਜੋ ਕਿ ਛੋਟੇ ਛੋਟੇ ਲੈਵਲ ਤੋਂ ਚੱਲਦੀਆਂ ਨੇ ਤੇ ਲੋਕਾਂ ਦੇ ਵਿੱਚ ਵਿਚਰਦੇ ਹੋਏ ਸਮਾਜ ਨੂੰ ਅਕਸਰ ਹੀ ਠੱਗੀਆਂ ਦਾ ਸ਼ਿਕਾਰ ਬਣਾਉਂਦੀਆਂ ਨੇ, ਉਸ ਵਿਸ਼ੇ ਦੇ ਵਿੱਚ ਸੀਪੀ ਸਾਹਿਬ ਦੇ ਨਾਲ ਜਿਹੜਾ ਇਹ ਗੱਲ ਰੱਖੀ ਗਈ ਹੈ ਕਿ ਇੱਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਹੈ ਸਮਾਜ ਨੂੰ ਢਾਹ ਲਾਉਣ ਵਾਲੇ, ਉਹਨਾਂ ਦੇ ਖਿਲਾਫ ਇੱਕ ਤਾਂ ਸਖਤ ਤੋਂ ਸਖਤ ਐਕਸ਼ਨ ਲਵੇ ਪ੍ਰਸ਼ਾਸਨ। ਦੂਸਰੀ ਬੇਨਤੀ, ਬੜੀ ਜਲਦੀ ਪੂਰੇ ਪੰਜਾਬ ਦੇ ਵਿੱਚ ਜਥੇਬੰਦੀ ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਉਹਨਾਂ ਜਥੇਬੰਦੀਆਂ ਦੇ ਸੰਚਾਲਕਾਂ ਦੇ ਨਾਲ ਵੀ ਰਾਬਤਾ ਕਾਇਮ ਕੀਤਾ ਜਾਊਗਾ ਕਿ ਜਦੋਂ ਵੀ ਕਿਤੇ ਪੂਰੇ ਸਮਾਜ ਦੇ ਸਾਂਝੇ ਮਸਲੇ ਹੁੰਦੇ ਆ ਤਾਂ ਕੋਈ ਵੀ ਇੱਕ ਵਿਅਕਤੀ ਵਿਸ਼ੇਸ਼ ਜਥੇਬੰਦੀ ਰਜਿਸਟਰਡ ਕਰਾਉਂਦਾ ਹੈ, ਚਾਰ ਤੋਂ ਪੰਜ ਬੰਦੇ ਪੂਰੀ ਜਥੇਬੰਦੀ ਵਿੱਚ ਮੈਂਬਰ ਹੁੰਦੇ ਆ ਤੇ ਉਹ ਕਾਲ ਦਿੰਦਾ ਕਿ ਪੰਜਾਬ ਬੰਦ ਕੀਤਾ ਗਿਆ ਹੈ ਜੀ, ਔਰ ਆਪਣੇ ਨਾਮ ਦੇ ਨਾਲ ਉਹ ਸਾਰੇ ਸਾਥੀ ਜਥੇਬੰਦੀ ਨੂੰ ਚਲਾਉਣ ਦੇ ਲਈ ਜਿਹੜੀ ਡੈਜਿਗਨੇਸ਼ਨ ਹੁੰਦੀ ਉਹ ਚੇਅਰਮੈਨ ਹੁੰਦਾ ਤੇ ਪ੍ਰਧਾਨ, ਨਾ ਕਿ ਸੰਤ। ਉਹ ਆਪਣੇ ਆਪ ਨੂੰ ਸੰਤ ਬਣਾ ਕੇ ਸਮਾਜ ਦੇ ਵਿੱਚ ਪੇਸ਼ ਕਰਦੇ ਤੇ ਬੰਦ ਦੀ ਕਾਲ ਦਿੰਦੇ ਆ ਤੇ ਸਮਾਜ ਸਮਾਜ ਦੇ ਸਾਥੀਆਂ ਦੁਆਰਾ ਜਿਹੜੀ ਬੰਦ ਦੀ ਕਾਲ ਦਿੱਤੀ ਜਾਂਦੀ ਹੈ ਉਹਨੂੰ ਦੇਖਦਿਆਂ ਹੋਇਆਂ ਸਮਾਜਿਕ ਤੌਰ ਤੇ ਸਾਥ ਦਿੰਦਾ ਹੈ। ਤਾਂ ਕਿਤੇ ਨਾ ਕਿਤੇ ਜਦੋਂ ਪ੍ਰਸ਼ਾਸਨਿਕ ਤੌਰ ਤੇ ਜਾਂ ਐਮ ਐਲ ਏ ਐਮ ਪੀ ਦੇ ਥਰੂ ਸੈਟਿੰਗ ਹੋ ਜਾਂਦੀ ਹੈ ਤਾਂ ਉਹ ਜਿਹੜੀ ਕਾਲ ਐਟ ਦਾ ਟਾਈਮ ਬਿਨਾਂ ਪੁੱਛੇ ਦੱਸੇ ਤੋਂ ਵਾਪਸ ਲਈ ਜਾਂਦੀ ਹੈ, ਜਿਹਦੇ ਨਾਲ ਸਮਾਜ ਨੂੰ ਜਿਹੜੀ ਹੈ ਢਾਹ ਲੱਗਦੀ ਤੇ ਸਮਾਜ ਦੇ ਵਿੱਚ ਨਿਰਾਸ਼ਾ ਵੀ ਪੈਦਾ ਹੁੰਦੀ। ਸੋ ਇਸ ਵਿਸ਼ੇ ਨੂੰ ਲੈ ਕੇ ਵੀ ਜਿਹੜੀ ਬੜੀ ਜਲਦੀ ਮੀਟਿੰਗ ਰੱਖੀ ਜਾਣੀ ਹੈ ਕਿ ਜਦੋਂ ਵੀ ਕੋਈ ਸਮਾਜਿਕ ਧਾਰਮਿਕ ਮੁੱਦਿਆਂ ਨੂੰ ਲੈ ਕੇ ਐਜੀਟੇਸ਼ਨ ਉਲੀਕਿਆ ਜਾਇਆ ਕਰੂਗਾ ਤਾਂ ਸਭ ਤੋਂ ਪਹਿਲਾਂ ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਵਿਖੇ ਜੋ ਸਾਡੇ ਮਹਾਨ ਦੋ ਸੰਤ ਬੈਠੇ ਨੇ ਉਹਨਾਂ ਤੋਂ ਆਦੇਸ਼ ਲਿਆ ਜਾਇਆ ਕਰੂ, ਫਿਰ ਜਾ ਕੇ ਜਿਹੜਾ ਪੰਜਾਬ ਦੇ ਵਿੱਚ ਐਜੀਟੇਸ਼ਨ ਹੋਇਆ ਕਰਨੇ ਆ। ਸੋ ਇਹ ਬੇਨਤੀ ਹੈ ਸਮਾਜ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰੂੰਗਾ ਕਿ ਸਮਾਜ ਇਸ ਚੀਜ਼ ਤੇ ਗੌਰ ਕਰੇ ਤੇ ਜਦੋਂ ਵੀ ਮੀਟਿੰਗ ਰੱਖੀ ਜਾਂਦੀ ਹੈ, ਚਾਹੇ ਉਹ ਤੀਰਥ ਤੇ ਰੱਖੀਏ ਤੇ ਚਾਹੇ ਕਿਸੇ ਹੋਰ ਜਗ੍ਹਾ ਤੇ, ਉਸ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਸਾਥੀ ਜਿਹੜੇ ਸ਼ਮੂਲੀਅਤ ਕਰਨ। ਸੋ।